ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ੁਭ ਦਿਹਾੜੇ ਦੀ, ਬਾਬਾ ਜੀ ਦੇ ਜਨਮ ਦਿਹਾੜੇ ਦੀ ਆਪ ਸੰਗਤ ਨੂੰ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਉਹਨਾਂ ਦੇ ਜਨਮ ਦਿਹਾੜੇ ਦੇ ਮੇਨ ਮੁੱਖ ਰੱਖਦਿਆਂ ਹੋਇਆਂ ਇਹ ਲੰਗਰ ਲਗਾਏ ਗਏ ਆ। ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਲੰਗਰ ਉਸੇ ਖੁਸ਼ੀ ਦੇ ਵਿੱਚ ਅਸੀਂ ਸਾਰੀ ਸੰਗਤ ਰਲ ਕੇ, ਸਾਰੀ ਮਾਰਕੀਟ ਤਰਨਤਾਰਨ ਬੱਸ ਅੱਡਾ, ਮੇਨ ਪਹਿਲਵਾਨ ਮਾਰਕੀਟ ਤੇ ਸਾਰੇ ਸੱਜਣ, ਬਾਹਰੋਂ ਵੀ ਸਾਡੇ ਸੱਜਣ, ਉਹਨਾਂ ਦੀ ਸਾਰੇ ਸਹਿਯੋਗ ਨਾਲ ਇਹ ਲੰਗਰ ਚਲਾਏ ਜਾਂਦੇ ਆ ਤੇ ਹਰ ਵਾਰੀ ਇਸੇ ਤਰ੍ਹਾਂ ਹੀ ਇਹ ਲੰਗਰ ਸਜਾਏ ਜਾਂਦੇ ਆ। ਮਹਾਰਾਜ ਸਾਡੇ ਤੇ ਕਿਰਪਾ ਕਰੇ, ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਹੀ ਸੰਗਤਾਂ ਨਾਲ ਜੁੜੇ ਰਹੀਏ ਤੇ ਸਾਰੇ ਭਰਾ ਰਲ ਕੇ ਇਹ ਸੇਵਾ ਕਰਦੇ ਰਹੀਏ।
ਆਪਣੇ ਨੌਜਵਾਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਬਾਬਾ ਜੀ ਨੇ ਦੇਖੋ ਜ਼ੁਲਮ ਦੇ ਖਿਲਾਫ ਲੜਾਈ ਲੜੀ, ਆਪਣੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਸਿੱਖਿਆ ਵੀ ਨਸ਼ੇ ਨੂੰ ਛੱਡਣ ਤੇ ਗਾਂਹ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਜੀਣ ਤੇ ਮਹਾਰਾਜ ਦੇ ਲੜ ਲੱਗਣ। ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਵੱਲੋਂ ਲੰਗਰ ਤਿਆਰ ਕੀਤੇ ਗਏ ਆ, ਸੰਗਤ ਨੂੰ ਵਰਤਾਏ ਗਏ ਆ ਜੀ। ਇਹ ਸਾਰੀ ਸੇਵਾ ਨੌਜਵਾਨ ਸਾਹਿਬਾਂ ਨੇ ਕੀਤੀ ਆ ਜੀ, ਸਾਰੀ ਮਾਰਕੀਟ ਨੇ ਕੀਤੀ ਆ। ਸੇਵਾਦਾਰੀ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਏ ਗਏ ਆ ਤੇ ਅਸੀਂ ਸਾਰੇ ਵੀਰ ਇਹੋ ਹੀ ਉਪਰਾਲਾ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਨੌਜਵਾਨ ਆ ਉਹ ਸਿੱਖੀ ਵੱਲ ਆਉਣ, ਸੇਵਾ ਲਾਉਣ, ਸਿਮਰਨ ਵੱਲ ਆਉਣ, ਜੋ ਕਿ ਨਸ਼ੇ ਨੂੰ ਤਿਆਗਣ ਤੇ ਕਿਰਪਾ ਕਰਨ ਬਾਬਾ ਦੀਪ ਸਿੰਘ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਲੰਗਰ ਚੱਲਦੇ ਰਹਿਣ, ਭੰਡਾਰੇ ਚੱਲਦੇ ਰਹਿਣ, ਸਜੇ ਰਹਿਣ, ਸਾਰੀ ਸੇਵਾ ਸਾਡੇ ਨਾਲ ਸਹਿਯੋਗ ਦਿੰਦੀ ਰਹੇ, ਅਸੀਂ ਸੇਵਾ ਦਾ ਸਹਿਯੋਗ ਕਰਦੇ ਰਹੀਏ ਜੀ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਾਬਾ ਦੀਪ ਸਿੰਘ ਜੀ ਆਪਣੇ ਲੰਗਰ ਚਲਾਉਂਦੇ ਰਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ੁਭ ਦਿਹਾੜੇ ਦੀ, ਬਾਬਾ ਜੀ ਦੇ ਜਨਮ ਦਿਹਾੜੇ ਦੀ ਆਪ ਸੰਗਤ ਨੂੰ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਉਹਨਾਂ ਦੇ ਜਨਮ ਦਿਹਾੜੇ ਦੇ ਮੇਨ ਮੁੱਖ ਰੱਖਦਿਆਂ ਹੋਇਆਂ ਇਹ ਲੰਗਰ ਲਗਾਏ ਗਏ ਆ। ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਲੰਗਰ ਉਸੇ ਖੁਸ਼ੀ ਦੇ ਵਿੱਚ ਅਸੀਂ ਸਾਰੀ ਸੰਗਤ ਰਲ ਕੇ, ਸਾਰੀ ਮਾਰਕੀਟ ਤਰਨਤਾਰਨ ਬੱਸ ਅੱਡਾ, ਮੇਨ ਪਹਿਲਵਾਨ ਮਾਰਕੀਟ ਤੇ ਸਾਰੇ ਸੱਜਣ, ਬਾਹਰੋਂ ਵੀ ਸਾਡੇ ਸੱਜਣ, ਉਹਨਾਂ ਦੀ ਸਾਰੇ ਸਹਿਯੋਗ ਨਾਲ ਇਹ ਲੰਗਰ ਚਲਾਏ ਜਾਂਦੇ ਆ ਤੇ ਹਰ ਵਾਰੀ ਇਸੇ ਤਰ੍ਹਾਂ ਹੀ ਇਹ ਲੰਗਰ ਸਜਾਏ ਜਾਂਦੇ ਆ। ਮਹਾਰਾਜ ਸਾਡੇ ਤੇ ਕਿਰਪਾ ਕਰੇ, ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਹੀ ਸੰਗਤਾਂ ਨਾਲ ਜੁੜੇ ਰਹੀਏ ਤੇ ਸਾਰੇ ਭਰਾ ਰਲ ਕੇ ਇਹ ਸੇਵਾ ਕਰਦੇ ਰਹੀਏ।
ਆਪਣੇ ਨੌਜਵਾਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਬਾਬਾ ਜੀ ਨੇ ਦੇਖੋ ਜ਼ੁਲਮ ਦੇ ਖਿਲਾਫ ਲੜਾਈ ਲੜੀ, ਆਪਣੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਸਿੱਖਿਆ ਵੀ ਨਸ਼ੇ ਨੂੰ ਛੱਡਣ ਤੇ ਗਾਂਹ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਜੀਣ ਤੇ ਮਹਾਰਾਜ ਦੇ ਲੜ ਲੱਗਣ। ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਵੱਲੋਂ ਲੰਗਰ ਤਿਆਰ ਕੀਤੇ ਗਏ ਆ, ਸੰਗਤ ਨੂੰ ਵਰਤਾਏ ਗਏ ਆ ਜੀ। ਇਹ ਸਾਰੀ ਸੇਵਾ ਨੌਜਵਾਨ ਸਾਹਿਬਾਂ ਨੇ ਕੀਤੀ ਆ ਜੀ, ਸਾਰੀ ਮਾਰਕੀਟ ਨੇ ਕੀਤੀ ਆ। ਸੇਵਾਦਾਰੀ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਏ ਗਏ ਆ ਤੇ ਅਸੀਂ ਸਾਰੇ ਵੀਰ ਇਹੋ ਹੀ ਉਪਰਾਲਾ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਨੌਜਵਾਨ ਆ ਉਹ ਸਿੱਖੀ ਵੱਲ ਆਉਣ, ਸੇਵਾ ਲਾਉਣ, ਸਿਮਰਨ ਵੱਲ ਆਉਣ, ਜੋ ਕਿ ਨਸ਼ੇ ਨੂੰ ਤਿਆਗਣ ਤੇ ਕਿਰਪਾ ਕਰਨ ਬਾਬਾ ਦੀਪ ਸਿੰਘ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਲੰਗਰ ਚੱਲਦੇ ਰਹਿਣ, ਭੰਡਾਰੇ ਚੱਲਦੇ ਰਹਿਣ, ਸਜੇ ਰਹਿਣ, ਸਾਰੀ ਸੇਵਾ ਸਾਡੇ ਨਾਲ ਸੰਯੋਗ ਦਿੰਦੀ ਰਹੇ, ਅਸੀਂ ਸੇਵਾ ਦਾ ਸੰਯੋਗ ਕਰਦੇ ਰਹੀਏ ਜੀ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਾਬਾ ਦੀਪ ਸਿੰਘ ਜੀ ਆਪਣੇ ਲੰਗਰ ਚਲਾਉਂਦੇ ਰਹਿਣ ਜੀ।